ਵਾਰਿਸ Punjab ਦੀ ਜਥੇਬੰਦੀ ਦੇ ਮੁਖੀ bhai amritpal singh, ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ NSA ਦੇ ਤਹਿਤ ਬੰਦ ਨੇ ਤੇ ਉਹਨਾਂ ਦੀ ਜਲਦ ਰਿਹਾਈ ਤੇ ਚੜ੍ਹਦੀ ਕਲਾ ਲਈ ਚਾਰ ਤਖਤ ਸਾਹਿਬਾਨਾਂ ਤੇ ਅਰਦਾਸ ਬੇਨਤੀ ਹੋਣ ਤੋਂ ਬਾਅਦ ਹੁਣ ਪੰਜਵੀਂ ਅਰਦਾਸ ਬੇਨਤੀ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਹੋਣ ਜਾ ਰਹੀ ਹੈ ਤੇ ਸਿੰਘ ਹਜੂਰ ਸਾਹਿਬ ਵੱਲ ਰਵਾਨਾ ਹੋ ਚੁੱਕੇ ਨੇ। ਇਸ ਸੰਬੰਧੀ ਭਾਈ ਦਵਿੰਦਰ ਸਿੰਘ ਸਤਿਕਾਰ ਕਮੇਟੀ ਵਾਲਿਆਂ ਨੇ ਸਿੱਖ ਸੰਗਤ ਨੂੰ ਖਾਸ ਸੁਨੇਹਾ ਲਾਇਆ ਹੈ, ਤੁਸੀਂ ਵੀ ਧਿਆਨ ਨਾਲ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜੋ ਸਾਡੇ ਬੰਦੀ ਸਿੰਘ ਜਿਹੜੇ ਹੈਗੇ ਆ ਵੱਖਰੀਆਂ ਵੱਖਰੀਆਂ, bhai amritpal singh ਤੇ ਜਥੇਦਾਰ ਹਵਾਰਾ ਜੀ, ਪਰਮਜੀਤ ਭਿਉਰਾ ਜੀ ਤੇ ਹੋਰ ਕਾਫੀ ਜਿਹੜੇ ਸਿੰਘ ਆ, ਉਹ Punjab ਤੇ Punjab ਦੀਆਂ ਬਾਹਰ ਦੀਆਂ ਸਟੇਟਾਂ 'ਚ ਉਹ ਜੇਲ੍ਹਾਂ 'ਚ ਬੰਦ ਆ। ਤੇ ਸਾਰੀ ਸੰਗਤ ਵੱਲੋਂ ਜਿਹੜਾ ਕਿ ਪੰਜਾਂ ਤਖਤਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਰਨੀ ਆ। ਤੇ ਚਾਰਾਂ ਜਿਹੜੀਆਂ ਗੁਰੂ ਘਰਾਂ ਵਿੱਚ ਜਿਹੜੇ ਅਰਦਾਸ ਸਮਾਗਮ ਜਿਹੜੇ ਹੋ ਗਏ ਆ, ਪਹਿਲਾਂ ਅੰਮ੍ਰਿਤਸਰ ਵਿਖੇ, ਫਿਰ ਅਨੰਦਪੁਰ ਸਾਹਿਬ 'ਚ, ਫਿਰ ਸਾਬੋ ਦੀ ਤਲਵੰਡੀ, ਫਿਰ ਬਿਹਾਰ ਪਟਨਾ ਸਾਹਿਬ 'ਚ। ਅੱਜ ਜਿਹੜੀ ਆ 31 ਦਸੰਬਰ ਨੂੰ ਜਿਹੜੀ ਅਰਦਾਸ ਹੋ ਰਹੀ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਜਿੱਥੇ ਕਿ ਇਹ ਸਮਾਪਤੀ ਦੀ ਅਰਦਾਸ ਹੈ। ਸੰਗਤ ਨੂੰ ਬੇਨਤੀ ਹੈ, ਜਿਹੜੀ ਲਾਗੇ ਲਾਗੇ ਇਸ ਸਟੇਟ ਦੇ ਲਾਗੇ ਲਾਗੇ ਕੋਈ ਗੁਰਸਿੱਖ ਹੈਗੇ ਆ, ਜ਼ਰੂਰ ਪਹੁੰਚਣ, ਤਾਂ ਜੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਬੰਦ ਖਲਾਸੀ ਸਾਰਿਆਂ ਦੀ ਹੋ ਸਕੇ, ਆਪਣੇ ਸਿੰਘਾਂ ਦੀ। ਤੇ ਜਿਹੜੀ ਅੰਮ੍ਰਿਤ ਦੀ ਜਿਹੜੀ ਇੱਕ ਲਹਿਰ ਚਲਾਈ ਸੀ amritpal ਨੇ, ਉਹ ਦੁਬਾਰਾ ਜਿਹੜੀ Punjab ਵਿੱਚ ਸ਼ੁਰੂ ਹੋਵੇ। ਤੇ ਜਿਹੜੇ ਸਾਡੇ ਜਿਹੜੇ Punjab ਦੇ ਨੌਜਵਾਨ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਨਸ਼ੇ ਵਿੱਚ ਜਿਹੜੇ ਉਹ ਖਤਮ ਹੋ ਰਹੇ ਆ। ਤੇ ਸੰਗਤ ਜੀ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਕਿ ਆਪਾਂ ਜਿਹੜਾ ਪਰਿਵਾਰ ਦਾ ਔਰ ਸਾਰੀ ਸੰਗਤ ਦਾ ਜਿਹੜਾ ਸਾਥ ਦਈਏ, ਤਾਂ ਜੋ ਸਾਡੇ ਜਿਹੜੇ ਅਗਲੇ ਜਿਹੜੇ ਗੁਰਸਿੱਖ ਜਿਹੜੇ ਅੱਗੇ ਵੀ ਜਿਨ੍ਹਾਂ ਨੇ ਕੰਮ ਕਰਨੇ, ਉਹਨਾਂ ਨੂੰ ਵੀ ਹੌਸਲਾ ਮਿਲੇ ਵੀ ਸਾਡੇ ਨਾਲ ਸਾਰੇ ਹੈਗੇ ਆ। ਤਾਂ ਜੇ ਆਪਾਂ ਸਾਥ ਨਹੀਂ ਦੇਵਾਂਗੇ, ਫਿਰ ਕੋਈ ਵੀ ਇਦਾਂ ਦਾ ਜਿਹੜਾ ਆ ਪੰਥ ਦੀਆਂ ਸੇਵਾ ਕਰਨ ਨਹੀਂ ਕਰੇਗਾ। ਤੇ ਜਿਹੜਾ ਹੁਣ ਫਰਜ਼ ਸਾਡਾ ਬਣਦਾ ਉਹਨਾਂ ਦੇ ਮਾਤਾ ਪਿਤਾ ਦਾ ਸਾਥ ਦਈਏ। ਤੇ ਅੱਜ ਅਸੀਂ ਵੀ ਜਿਹੜੇ ਆਪਾਂ ਤੁਰੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ, ਗਵਾਲੀਅਰ ਤੋਂ ਅੱਗੇ ਅੱਜ ਪਹੁੰਚ ਗਏ ਆ ਤੇ ਸਵੇਰੇ ਜਿਹੜਾ ਆਪਾਂ ਹਜ਼ੂਰ ਸਾਹਿਬ ਵਿੱਚ ਪਹੁੰਚ ਜਾਣਾ, ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਵੀ ਜਿਹੜਾ ਆਪਾਂ 31 ਜਿਹੜੀ ਦਸੰਬਰ ਨੂੰ ਆਪਾਂ ਜਿਹੜਾ ਅਰਦਾਸ ਸਮਾਗਮ 'ਚ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।